ਇੱਧਰ ਵਿਖਾਓ।
ਨਰਮਾ ਬੈਲਟ ਤੀਜੀ ਵਾਰ ਫੇਰ ਉੱਜੜਨ ਜਾਰੀ, ਲਗਾਤਾਰ ਤੀਜੇ ਸਾਲ। ਸਾਡੀ ਸਰਕਾਰ ਬਿਲਕੁਲ ਸੁੱਤੀ ਬੋਲੀ ਅੰਨੀ ਹੋ ਚੁੱਕੀ ਏ। ਕੋਈ ਇਹਨਾਂ ਦਾ ਕਿਸਾਨਾਂ ਵਾਲੇ ਪਾਸੇ ਖਿਆਲ ਨਹੀਂ, ਨਾ ਇਹਨਾਂ ਦਾ ਕੋਈ ਖੇਤੀਬਾੜੀ ਅਫਸਰ ਪਿੰਡਾਂ 'ਚ ਆ ਕੇ ਕਿਸਾਨਾਂ ਨੂੰ ਗਾਈਡ ਕਰ ਰਿਹਾ ਵੀ ਗੁਲਾਬੀ ਸੁੰਡੀ ਤੋਂ ਕਿਵੇਂ ਕਿਸਾਨ ਆਪਦੇ ਨਰਮੇ ਨੂੰ ਬਚਾ ਸਕਦੇ ਨੇ। ਆਹ ਹਾਲਾਤ ਹੋ ਗਏ ਨੇ। ਕਿਸਾਨ ਜੇ ਖੁਦਕੁਸ਼ੀ ਨਾ ਕਰੇਗਾ ਤਾਂ ਹੋਰ ਕੀ ਕਰੇਗਾ? ਕਿਸਾਨ ਕੋਲ ਕੋਈ ਚਾਰਾ ਨਹੀਂ ਰਹਿ ਗਿਆ। ਜਿਹੜੇ ਹਾਲਾਤ ਬਣ ਗਏ ਨੇ, ਜਿਹੜੇ ਲੋਕ ਨਰਮੇ ਤੇ ਡਿਪੈਂਡ ਕਰਦੇ ਨੇ ਉਹ ਕਿੱਧਰ ਜਾਣਗੇ? ਅਫਸੋਸ, ਸਾਡਾ ਸਿਸਟਮ ਅੰਨਾ ਬੋਲਾ ਗੂੰਗਾ ਹੋ ਚੁੱਕਿਆ। ਕੋਈ ਵੀ ਇਸ ਮੁੱਦੇ ਤੇ ਗੱਲ ਹੀ ਨਹੀਂ ਕਰ ਰਿਹਾ, ਨਾ ਕੋਈ ਓਪੋਜੀਸ਼ਨ ਦਾ ਕੋਈ ਆਗੂ ਗੱਲ ਕਰ ਰਿਹਾ, ਨਾ ਸਰਕਾਰ ਦਾ। ਤੇ ਅਫਸੋਸ, ਜਿਹੜੇ ਸਾਡੇ ਆ ਕਿਸਾਨ ਜਥੇਬੰਦੀਆਂ ਵਾਲੇ ਵੀ ਕਹਿੰਦੇ ਨੇ ਚਲੋ ਦਿੱਲੀ, ਚਲੋ ਦਿੱਲੀ, ਕੋਈ ਇਹ ਵੀ ਨਹੀਂ ਬੋਲ ਰਹੇ ਨਰਮਾ ਬੈਲਟ ਤੇ ਵੀ ਨਰਮੇ ਵਾਲੇ ਕਿਸਾਨ ਉੱਜੜ ਰਹੇ ਨੇ। ਅੱਜ ਅਸੀਂ ਬੜੇ ਅਹਿਮ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਅਸੀਂ ਦੇਖ ਰਹੇ ਸੀ ਕੋਈ ਤਾਂ ਬੋਲੇਗਾ, ਕੋਈ ਸਾਡਾ ਸਰਕਾਰ ਦਾ ਵੱਡਾ ਕੋਈ ਬੁਲਾਰਾ ਬੋਲੇਗਾ, ਓਪੋਜੀਸ਼ਨ ਦਾ ਕੋਈ ਵੱਡਾ ਲੀਡਰ ਬੋਲੇਗਾ ਜਾਂ ਸਾਡਾ ਕੋਈ ਕਿਸਾਨ ਆਗੂ ਬੋਲੇਗਾ, ਪਰ ਅਫਸੋਸ ਕੋਈ ਵੀ ਜਿਹੜਾ ਡੀਏਪੀ ਖਾਦ ਦੇ ਸੈਂਪਲ ਫੇਲ ਹੋਏ ਨੇ ਇਸ ਮੁੱਦੇ ਤੇ ਬੋਲ ਨਹੀਂ ਰਿਹਾ, ਜਿਹੜਾ ਕਿ ਬੜਾ ਗੰਭੀਰ ਮੁੱਦਾ ਹੈ। ਕਿਸਾਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਕਹਿ ਸਕਦੇ ਆ, ਜੇ ਫਸਲ ਨੂੰ ਖਾਦ ਨਾ ਪਵੇ ਤਾਂ ਫਸਲ ਨਹੀਂ ਹੁੰਦੀ, ਤੇ ਜੇ ਫਸਲ ਨੂੰ ਪਾਉਣ ਵਾਲੀ ਖਾਦ ਹੀ ਨਕਲੀ ਨਿਕਲ ਆਵੇ ਤਾਂ ਉਹਦੇ ਉੱਤੇ ਬੋਲਣਾ ਸਾਡੇ ਸਰਕਾਰ ਦਾ ਹੱਕ ਬਣਦਾ ਸੀ, ਸਾਡੀ ਓਪੋਜੀਸ਼ਨ ਦਾ ਹੱਕ ਬਣਦਾ ਸੀ, ਸਾਡੇ ਕਿਸਾਨ ਆਗੂਆਂ ਦਾ ਹੱਕ ਬਣਦਾ ਸੀ। ਇਹ ਸਾਨੂੰ ਕਹਿੰਦੇ ਨੇ ਕਦੀ ਦਿੱਲੀ ਚਲੋ, ਉੱਥੇ ਚਲੋ, ਇੱਥੇ ਚਲੋ, ਪਰ ਸਾਡੇ ਤੋਂ ਸਾਡਾ ਘਰ ਜਿਹੜਾ ਉਹ ਸੰਭਾਲਿਆ ਨਹੀਂ ਜਾ ਰਿਹਾ। ਇੱਕ ਡੀਏਪੀ ਖਾਦ ਜਿਹੜੀ ਨਕਲੀ ਨਿਕਲੀ ਏ, ਜਿੰਦਾ ਕਿ ਨਾ ਤਾਂ ਕੋਈ ਐਡਾ ਸਰਕਾਰ ਵੱਲੋਂ ਸਖਤ ਸਟੈਂਡ ਲਿਆ ਗਿਆ, ਜਿਹੜਾ ਕਿ ਮਾਰਕਫੈਡ ਵੱਲੋਂ ਸਹਿਕਾਰੀ ਸੁਸਾਇਟੀਆਂ ਨੂੰ ਡੀਏਪੀ ਖਾਦ ਮੁਹੱਈਆ ਕਰਵਾਈ ਗਈ ਸੀ। ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਜੇ ਸਾਡਾ ਖੇਤੀਬਾੜੀ ਮੰਤਰੀ ਐਡਾ ਇਮਾਨਦਾਰ ਹੁੰਦਾ, ਸਾਡਾ ਮੁੱਖ ਮੰਤਰੀ ਪੂਰਾ ਸਟੈਂਡ ਵਾਲਾ ਹੁੰਦਾ, ਤਾਂ ਹੁਣ ਨੂੰ ਕੋਈ ਕਈ ਅਫਸਰ ਰਿਮਾਂਡ ਤੇ ਲਏ ਹੁੰਦੇ ਤੇ ਉਹਨਾਂ ਨੂੰ ਕਾਰਨ ਪੁੱਛਿਆ ਜਾਂਦਾ, ਦੱਸੋ ਵੀ ਡੀਏਪੀ ਨਕਲੀ ਆਈ ਤੇ ਆਈ ਕਿਵੇਂ? ਸੈਂਪਲ ਇਹ ਹੁਣ ਲੈ ਰਹੇ ਨੇ, ਜਦੋਂ ਡੀਏਪੀ ਆਉਂਦੀ ਉਦੋਂ ਸੈਂਪਲ ਕਿਉਂ ਨਹੀਂ ਲੈਂਦੇ? ਬੜਾ ਵੱਡਾ ਸਵਾਲ ਹੈ। ਗੰਦ ਪੈ ਚੁੱਕਿਆ, ਨਾ ਕੋਈ ਸਾਡਾ ਇਹਦੇ ਤੇ ਓਪੋਜੀਸ਼ਨ ਦਾ ਲੀਡਰ ਬੋਲਿਆ ਕੋਈ ਵੱਡਾ। ਐਂ ਲੱਗਦਾ ਜਿਵੇਂ ਇਹ ਸਾਰੇ ਚੰਦੇ ਲੈਂਦੇ ਨੇ ਇਹਨਾਂ ਤੋਂ, ਇਹਨਾਂ ਦੇ ਮੂੰਹ ਬੰਦ ਉਹਨਾਂ ਬੁਰਕੀਆਂ ਪਾ ਕੇ ਕੀਤੇ ਹੋਏ ਨੇ। ਤੇ ਜੇ ਸਾਨੂੰ ਖਾਦ ਹੀ ਨਾ ਓਰੀਜਨਲ ਮਿਲੇਗੀ ਤੇ ਪਹਿਲੋਂ ਤਾਂ ਨਰਮੇ ਨੂੰ ਗੁਲਾਬੀ ਸੁੰਡੀ ਖਾ ਗਈ, ਤਾਂ ਫਿਰ ਕਿਸਾਨ ਜਾਏਗਾ ਕਿੱਧਰ? ਇਹ ਬੜਾ ਵੱਡਾ ਵਿਸ਼ਾ ਹੈ, ਇਹ ਸੋਚਣ ਦਾ ਵਿਸ਼ਾ। ਧੰਨਵਾਦ।
ਇਹ ਸਾਫ ਡਿੰਡੋ ਮੁੜੇ ਹੋਏ, ਇਹ ਸਾਫ ਸਾਫ ਡਿੰਡਾ ਹੈ, ਜਮਾ ਸਾਫ ਹੈ ਉੱਤੋਂ।
ਸਰ, ਮੇਰਾ ਨਾਮ ਧਰਮਪਾਲ ਹੈ, ਪਿੰਡ ਸਰਦਾਰਪੁਰਾ ਜੀ, ਟਾਹਣੀਆਂ 'ਚ ਰਹਿੰਦੇ ਹਾਂ, ਸਰਦਾਰਪੁਰਾ ਪਿੰਡ ਹੈ ਜੀ।
ਤੇ ਕੀ ਹੈ ਨਰਮਾ ਜਿਹੜਾ ਹੈਗਾ, ਤੁਸੀਂ ਕਹਿ ਰਹੇ ਹੋ ਕਿ ਖਰਾਬ ਹੋ ਗਿਆ, ਸੁੰਡੀ ਜਿਹੜਾ ਅਟੈਕ ਕਰ।
ਇਹ ਸਰ, ਇਹ ਤੁਹਾਡੇ ਸਾਹਮਣੇ ਤੁਹਾਨੂੰ ਅੱਜ ਵਿਖਾਇਆ ਵੀ ਹੈ ਬਈ ਹਰ ਇੱਕ ਫੁੱਲ ਦੇ ਵਿੱਚੋਂ ਸੁੰਡੀ ਨਿਕਲਦੀ ਹੈ, ਹਰ ਇੱਕ ਫੁੱਲ ਦੇ ਵਿੱਚੋਂ ਸੁੰਡੀ ਨਿਕਲਦੀ ਹੈ। ਨਰਮਾ ਅੱਜ ਬੀਜਿਆ ਸੀਗਾ ਪਰ ਬਾਹਣ ਦੀ ਨਰਮਾ ਛੱਡੀ ਬੈਠੇ ਹਾਂ ਜੀ। ਨਾ ਅੱਜ ਹੋਵੇ ਨਰਮਾ, ਨਾ ਕੱਲ੍ਹ ਹੋਵੇ ਜੀ। ਨਰਮਾ ਅਸੀਂ ਛੱਡੀ ਬੈਠੇ ਹਾਂ, ਨਰਮਾ ਵਾਹਾਂਗੇ। ਕੋਈ ਸਿਰਫ ਇਹ ਗੁਲਾਬੀ ਸੁੰਡੀ ਹੈ ਜੀ, ਗੁਲਾਬੀ ਸੁੰਡੀ ਵੀ ਹੈ, ਬਾਕੀ ਹੋਰ ਵੀ ਵੇਖ ਲਓ, ਤੇਲਾ ਚੇਪਾ ਵੀ ਆਇਆ ਪਿਆ ਹੈ।
ਕਾਰਨ ਕੀ ਹੈ ਇਹਦਾ ਜੀ?
ਆਹ ਨਰਮੇ ਦੀ ਹਾਲਾਤ ਵੇਖ ਲਓ ਜੀ, ਇਹ ਚਿੱਟਾ ਮੱਛਰ ਵੀ ਆ, ਤੇਲਾ ਚੇਪਾ ਆਹ ਤੁਹਾਡੇ ਸਾਹਮਣੇ ਹੈ ਜੀ। ਆ ਪਾਣੀ ਨਾਲ ਇਹਦੇ ਕਾਰਨ ਭਰਿਆ, ਕੀ ਪਤਾ ਕੋਈ ਚਾਰ ਬੂਟੇ ਬਚਣ, ਕੋਈ ਅੱਗੇ ਫੁੱਲ ਲੱਗਣ ਜੀ, ਪਰ ਫੁੱਲ ਲੱਗਦਾ ਉਹਦੇ 'ਚ ਸੁੰਡੀ ਹੈ ਜੀ, ਫੁੱਲ ਲੱਗਦਾ ਉਹਦੇ 'ਚ ਸੁੰਡੀ ਹੈ। ਕਰਾਂਗੇ ਕੀ ਜੀ?
ਰਕਬਾ ਕਿੰਨਾ ਤੁਹਾਡੇ ਕੋਲੇ ਤੇ ਕਿੰਨਾ ਜਿਹੜਾ ਹੈ ਨਰਮੇ ਹੇਠ ਹੈ ਜਿਹੜਾ?
ਸਰ, ਮੇਰੇ ਕੋਲੇ ਆਪ ਦੇ ਕੋਲੇ ਮੇਰੇ ਕੋਲੇ ਤੀਹ ਕਿੱਲੇ ਜਿਹੜਾ ਮੇਰਾ ਰਕਬਾ ਹੈ, ਜਿਹੜੇ ਕਿ ਵਿੱਚ ਅਸੀਂ ਨਰਮਾ ਲਾਉਂਦੇ ਸੀ। ਮਜਬੂਰਨ ਕਿ ਪਹਿਲੀ ਵਾਰੀ ਜਿਵੇਂ ਮਾੜੇ ਪਾਣੀ, ਇੱਕ ਤਾਂ ਪਾਣੀ ਹੈ ਨਹੀਂਗਾ ਜੀ, ਸਾਡੇ ਕੋਲੇ ਪਾਣੀ ਹੈ ਨਹੀਂਗਾ, ਮਾੜੇ ਪਾਣੀ ਹੈ ਵੀ ਉਹਦੇ ਵਿੱਚੋਂ ਪੰਜ ਚਾਰ ਕਿੱਲੇ ਮੈਂ ਪਹਿਲਾਂ ਝੋਨੇ ਦੀ ਬਿਜਾਈ ਕੀਤੀ, ਕੁਛ ਝੋਨਾ ਚੱਲਿਆ, ਮਾੜੇ ਪਾਣੀ ਵਾਲਾ ਝੋਨਾ ਵੀ ਨਹੀਂ ਚੱਲਿਆ ਜੀ। ਅੱਜ ਹੁਣ ਇਹਨੂੰ ਵਾਹ ਕੇ ਅਸੀਂ ਕੀ ਕਰਾਂਗੇ? ਇਹਨੂੰ ਵਾਹਾਂਗੇ, ਇਹਦੇ ਵਿੱਚ ਅਸੀਂ ਕੋਈ ਲਾਉਣ ਜੋਗੇ ਨਹੀਂ, ਤਰਲੇ ਮਾਰਾਂਗੇ, ਕੋਈ ਝੋਨਾ ਬੀਜਾਂਗੇ, ਕੁਛ ਬੀਜਾਂਗੇ, ਪਰ ਇਹਨੂੰ ਕਰਾਂਗੇ ਕੀ? ਪਾਣੀ ਹੈ ਨਹੀਂਗਾ, ਨਾ ਐਤਕੀ ਬਰਸਾਤ ਹੋਈ, ਬਰਸਾਤ ਵੀ ਹੈ ਨਹੀਂ ਐਤਕੀ, ਬਿਲਕੁਲ ਹੀ ਬਰਸਾਤ ਤੁਹਾਡੇ ਸਾਹਮਣੇ ਹੈ ਜੀ।
ਤੇ ਫਿਰ ਹੱਲ ਕੀ ਹੋਊਗਾ? ਕਿਸਾਨ ਕਰੇਗਾ ਕੀ ਜਿਹੜਾ?
ਹੱਲ ਸਰ ਇਹਦੇ ਵਿੱਚ ਹੱਲ ਕੀ ਹੋਊਗਾ? ਕਰਜ਼ਾ ਹੀ ਆਹ ਤੁਹਾਨੂੰ ਪਤਾ ਜੀ, ਜੇ ਕਰਜ਼ਾ ਹੀ ਹੈਗਾ, ਕੋਈ ਕਰਜ਼ਾ ਹੀ ਨਾ ਉਤਰੂਗਾ ਤੇ ਕਰਾਂਗੇ ਕੀ ਜੀ? ਮਰਨ ਵਾਲੇ ਢੰਗ ਹੈ, ਮਰਾਂਗੇ, ਹੋਰ ਕੀ ਕਰਾਂਗੇ
ਕੀ ਮੰਗ ਕਰਦੇ ਹੋ ਕਿ ਨਰਮਾ ਜਿਹੜਾ ਫਸਲ ਹੈ ਉੱਥੋਂ ਪੈਸਾ ਆਉਣਾ ਹੁੰਦਾ ਹੈ ਨਾ?
ਸਰ? ਅਸੀਂ ਇੱਕੋ ਹੀ ਸਰਕਾਰ ਤੋਂ ਇੱਕੋ ਹੀ ਮੰਗ ਕਰਦੇ ਹਾਂ ਜੀ, ਸਾਨੂੰ ਕੋਈ ਸਬਸਿਡੀ ਦੀ ਲੋੜ ਨਹੀਂ, ਕੋਈ ਹੋਰ ਜਿਹੜੇ ਪੈਸੇ ਦੇਈ ਜਾਂਦੇ ਆ ਦੋ ਚਾਰ ਹਜ਼ਾਰ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਾਨੂੰ ਸਿਰਫ ਲੋੜ ਹੈ ਤਾਂ ਬੀਜ ਦੀ ਹੈ, ਸਾਨੂੰ ਬੀਜ ਵਧੀਆ ਦੇਵੇ, ਵਧੀਆ ਬੀਜ ਦੇਵੇ, ਸਾਨੂੰ ਹੋਰ ਕੋਈ ਚੀਜ਼ ਦੀ ਲੋੜ ਨਹੀਂ ਗੀ ਜੀ। ਬਸ ਸਪਰੇਆਂ ਵਧੀਆ ਦੇਵੇ, ਬੀਜ ਵਧੀਆ ਦੇਵੇ, ਸਾਨੂੰ ਹੋਰ ਕੋਈ ਲੋੜ ਨਹੀਂ। ਸਾਡੀ ਅਸੀਂ ਮਿਹਨਤ ਕਰਾਂਗੇ, ਪਰਮਾਤਮਾ ਦਊਗਾ ਵਾਧੂ ਪੈਸਾ। ਜੇ ਇਹਦੇ ਵਿੱਚ ਫਸਲ ਹੋਵੇ, ਸਾਡੇ ਕੋਲ ਪੈਸਾ ਹੈ, ਕਿਸੇ ਦੇ ਅਸੀਂ ਕਰਜ਼ਾ ਨਹੀਂ, ਕੋਈ ਬੈਂਕਾਂ ਦੇ ਨਹੀਂ, ਕੋਈ ਸਰਕਾਰਾਂ ਦੇ, ਕਿਸੇ ਦੀ ਖੇਡੀ ਅਸੀਂ, ਸਾਡੇ ਵੀ ਬੱਚੇ ਪੜ੍ਹਨ, ਕੋਈ ਨੌਕਰੀਆਂ ਲੱਗਣ, ਕੀ ਕਰਾਂਗੇ ਜੀ?
ਕਿੰਨਾ ਨਰਮਾ ਤੁਸੀਂ ਹੁਣ ਵਾਹ ਜਾਂ ਕਿੰਨਾ ਰੱਖਿਆ ਹੁਣ?
ਨਰਮਾ ਅਸੀਂ ਜਿਵੇਂ ਆ ਰੱਖੀ ਬੈਠਾ ਤੁਹਾਡੇ ਸਾਹਮਣੇ, ਤੁਹਾਨੂੰ ਅੱਜ ਵਿਖਾ ਕੇ ਲਿਆਏ ਖੇਤ ਵੀ ਇਸ ਨਰਮਾ ਸਾਰਾ ਹੀ ਬਿਨਾਂ ਗੋਡੀ ਤੋਂ ਛੱਡ ਛੱਡਤਾ ਵੀ ਇਹਨੂੰ ਵਾਹਾਂਗੇ। ਬੀਜਣ ਜੋਗੇ ਵੀ ਕੁਛ ਹੈ ਨਹੀਂ ਸਾਡੇ ਕੋਲ, ਪਾਣੀ ਝੋਨੇ ਵਾਲਾ ਵੀ ਹੈ ਨਹੀਂਗਾ, ਅਸੀਂ ਉਹਨੂੰ ਵਾਹਾਂਗੇ ਜੀ, ਸਾਰੇ ਨਰਮੇ ਨੂੰ ਵਾਹਾਂਗੇ, ਕੀ ਕਰਾਂਗੇ ਜੀ?
ਹਾਂਜੀ।
ਕੀ ਹਾਲਾਤ ਕੀ ਹੈ ਨਰਮੇ ਦੇ? ਕਿਹਾ ਜਾਂਦਾ ਹੈਗਾ ਕਿ ਨਰਮਾ ਪੱਟੀ ਅਬੋਹਰ ਇਲਾਕਾ ਜਿਹੜਾ ਜਾਣਿਆ ਜਾਂਦਾ ਹੈਗਾ ਸਫੇਦ ਸੋਨੇ ਵਜੋਂ, ਨਰਮੇ ਲਗਾਤਾਰ ਜਿਹੜੇ ਖਰਾਬ ਹੋ ਰਹੇ ਆ, ਗੁਲਾਬੀ ਸੁੰਡੀ ਕਿਹਾ ਜਾ ਰਿਹਾ ਕਿ ਅਟੈਕ ਹੋ ਗਿਆ।
ਦੇਖਿਆ ਜਾਵੇ ਤਾਂ ਇਸ ਟਾਈਮ ਨਰਮੇ ਦੇ ਹਾਲਾਤ ਬਹੁਤ ਮਾੜੇ ਹੈ ਜੀ। ਦੋ ਸਾਲ ਹੋ ਗਏ ਗੁਲਾਬੀ ਸੁੰਡੀ ਦਾ ਪੂਰਾ ਅਟੈਕ ਹੈ ਜੀ। ਖੇਤਾਂ ਦੇ ਵਿੱਚ ਤੁਹਾਨੂੰ ਟੀਂਡੇ ਦੇ ਫੁੱਲ ਨਜ਼ਰ ਨਹੀਂ ਆਉਣਗੇ, ਗੁਲਾਬੀ ਸੁੰਡੀ ਹੀ ਨਜ਼ਰ ਆ ਰਹੀ ਹੈ। ਪਹਿਲਾਂ ਕਿਸਾਨਾਂ ਨੇ ਨਰਮਾ ਬੀਜ ਲਿਆ, ਹੁਣ ਨਰਮੇ 'ਚ ਗੁਲਾਬੀ ਸੁੰਡੀ ਦਾ ਪੂਰਾ ਅਟੈਕ ਹੈ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਜ਼ਿਮੀਂਦਾਰ ਨਰਮੇ ਨੂੰ ਵਾਹ ਰਹੇ ਹੈ ਜੀ। ਮਾੜੇ ਹਾਲਾਤ ਹੈ ਜੀ ਇਸ ਟਾਈਮ ਨਰਮੇ ਵਾਲੇ ਕਿਸਾਨਾਂ ਦੇ।
ਤੁਸੀਂ ਵੀ ਨਰਮਾ ਬੀਜਦੇ ਹੁੰਦੇ ਸੀ, ਹੁਣ ਕਿਹੜੀਆਂ ਕਿਹੜੀਆਂ ਫਸਲਾਂ ਤੁਸੀਂ ਕਿਉਂ ਬਦਲਿਆ ਫਿਰ ਸਾਰਾ ਕੁਝ?
ਅਸੀਂ ਜੀ ਕੁਛ ਮੂੰਗੀ ਬੀਜ ਰਹੇ ਹਾਂ ਜੀ, ਕੁਛ ਨਰਮਾ ਸੀਗਾ ਪਰ ਉੱਤੇ ਨੂੰ ਅਟੈਕ ਆ ਗਿਆ, ਕੁਛ ਅਸੀਂ ਝੋਨਾ ਲਾਇਆ ਹੋਇਆ ਜੀ। ਦਰਅਸਲ ਬਰਸਾਤ ਹੋਈ ਨਹੀਂ, ਝੋਨੇ ਦੇ ਵੀ ਮਾੜੇ ਹਾਲਾਤ ਹੈ ਜੀ। ਨਹਿਰਾਂ ਤੋਂ ਅਸੀਂ ਦੂਰ ਬੈਠੇ ਹਾਂ ਜੀ, ਹੇਠਲੇ ਪਾਣੀ ਸਾਡੇ ਕੌੜੇ ਹੈ ਜੀ।
ਮੌਸਮ ਦੀ ਵੀ ਮਾਰ ਹੈ।
ਮੌਸਮ ਦੀ ਵੀ ਮਾਰ ਹੈਗੀ ਹੈ ਜੀ, ਬਰਸਾਤ ਹੋਈ ਨਹੀਂ, ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ ਤੁਸੀਂ। ਝੋਨੇ ਦੀ ਮਾੜੇ ਹਾਲਾਤ ਹੈ, ਨਰਮੇ ਦਾ ਖਤਮ ਹੋਣ ਦੀ ਤਤਕਾਰ ਤੇ ਆਏ ਪਿਆ ਜੀ।
ਹੂੰ, ਤੇ ਫਿਰ ਕੀ ਕਰੂਗਾ ਕੀ ਕਿਸਾਨ ਕੋਲੇ ਹੱਲ ਕੀ ਰਹਿ ਜਾਂਦਾ?
ਨਹੀਂ, ਕਿਸਾਨ ਕੋਲੇ ਕੋਈ ਹੱਲ ਨਹੀਂ ਜੀ। ਕਿਸਾਨ ਕਰਜ਼ਾਈ ਹੋ ਰਿਹਾ ਹੈ, ਆਤਮ ਹੱਤਿਆ ਕਰ ਰਿਹਾ ਜੀ। ਇਸ ਟਾਈਮ ਕਿਸਾਨ ਕੋਲੇ ਕੋਈ ਹੱਲ ਨਹੀਂ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਵੀ ਚੰਗੇ ਬੀਜ, ਚੰਗੀਆਂ ਰੇਹਾਂ ਸਪਰੇਆਂ ਦੇਣ ਤਾਂ ਕਿ ਕਾਮਯਾਬ ਹੋ ਸਕੇ ਕਿਸਾਨ।
ਕੀ ਹੈਗੀ ਜੀ ਮਾਮਲਾ ਅਬੋਹਰ ਜਿਹੜਾ ਕਿਹਾ ਜਾਂਦਾ ਹੈਗਾ ਨਰਮਾ ਪੱਟੀ ਵਜੋਂ ਮਸ਼ਹੂਰ ਹੈ ਤੇ ਇੱਥੇ ਜਿਹੜਾ ਕਹਿ ਰਿਹਾ ਕਿ ਗੁਲਾਬੀ ਸੁੰਡੀ ਕਰਕੇ ਜਿਹੜੇ ਕਿਸਾਨ ਕਾਫੀ ਡਰੇ ਹੋਏ ਆ, ਘਬਰਾਏ ਆ ਤੇ ਉਹਨਾਂ ਵੱਲੋਂ ਜਿਹੜਾ ਨਰਮਾ ਜਿਹੜਾ ਹੈਗਾ ਪੱਟਿਆ ਵੀ ਜਾ ਰਿਹਾ।
ਇਹ ਸਾਡੇ ਡਿਪਾਰਟਮੈਂਟ ਵੱਲੋਂ ਲਗਾਤਾਰ ਖੇਤਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਜਿਹੜੇ ਖੇਤੀਬਾੜੀ ਅਧਿਕਾਰੀ ਨੇ, ਕਰਮਚਾਰੀ ਨੇ, ਉਹ ਸਾਰੇ ਸਮੇਂ-ਸਮੇਂ ਸਿਰ ਖੇਤਾਂ ਵਿੱਚ ਜਾ ਕੇ ਕਿਸਾਨਾਂ ਨੂੰ ਸਲਾਹ ਦੇ ਰਹੇ ਨੇ ਅਤੇ ਇਸ ਤਰ੍ਹਾਂ ਦੀ ਕੋਈ ਅਜੇ ਤੱਕ ਸਾਡੀ ਨਿਗਾਹ 'ਚ ਨਹੀਂ ਆਈ ਹੈ ਕਿ ਵੀ ਲੋਕ ਕੋਈ ਨਰਮਾ ਵਾਹ ਰਹੇ ਹੋਣ। ਬਾਕੀ ਜੋ ਪੰਜਾਬ ਸਰਕਾਰ ਹੈ, ਉਸ ਵੱਲੋਂ ਕਿਸਾਨਾਂ ਨੂੰ ਪ੍ਰੋਤਸਾਹਨ ਦੇਣ ਲਈ ਕਲਸਟਰ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਤਰ੍ਹਾਂ ਉਹਨਾਂ ਨੂੰ ਨਰਮਾ ਲਗਾਉਣ ਕਿਸਾਨਾਂ ਨੂੰ ਸਰਕਾਰ ਵੱਲੋਂ ਪ੍ਰੋ ਪ੍ਰੋਤਸਾਹਨ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ, ਤਾਂ ਇਹ ਜਲਦੀ ਹੀ ਲਾਗੂ ਹੋ ਜਾਊਗੀ। ਤਾਂ ਖੇਤੀ ਮੰਤਰੀ ਜਿਹੜੇ ਸਾਡੇ ਪੰਜਾਬ, ਉਹਨਾਂ ਵੱਲੋਂ ਕਿਸਾਨਾਂ ਨੂੰ ਜੋ ਸਬਸਿਡੀ ਹੈ ਨਰਮੇ ਬੀਜ 'ਤੇ ਵੀ, ਉਹਨਾਂ ਦਾ ਵੀ ਐਲਾਨ ਕੀਤਾ ਗਿਆ ਕਿ ਸਬਸਿਡੀ ਦਿੱਤੀ ਜਾਊਗੀ। ਤਾਂ ਮੈਂ ਸਮਝਦਾ ਕਿ ਵੀ ਅਜੇ ਤੱਕ ਜੋ ਖੇਤਾਂ 'ਚ ਰਿਪੋਰਟ ਹੈ, ਉਸ ਮੁਤਾਬਕ ਗੁਲਾਬੀ ਸੁੰਡੀ ਔਰ ਜਿਹੜਾ ਚਿੱਟਾ ਮੱਛਰ ਹੈ, ਉਹ ਜੇ ਬਿਲੋ ਈ ਟੀ ਲੈਵਲ ਹੈ ਜੀ। ਤਾਂ ਇਸ ਤਰ੍ਹਾਂ ਕੋਈ ਅਜੇ ਤੱਕ ਨਹੀਂ ਪ੍ਰੋਬਲਮ ਹੈ ਕਿ ਨਰਮਾ ਵਾਹਿਆ ਜਾਏ। ਨਰਮਾ ਅਜੇ ਤੱਕ ਸਥਿਤੀ ਬਿਲਕੁਲ ਠੀਕ ਹੈ।
ਮੀਡੀਆ ਦੇ ਵਿੱਚ ਵੀ ਖਬਰਾਂ ਆਉਂਦੀਆਂ ਹੈਗੀਆਂ ਕਿ ਜਿਹੜਾ ਗੁਲਾਬੀ ਸੁੰਡੀ ਕਰਕੇ ਕਿਸਾਨ ਪਰੇਸ਼ਾਨ ਹੈ, ਕੀ ਹੈ ਤੁਸੀਂ ਕੀਤਾ ਜਾ ਕੇ ਚੈੱਕ?
ਹਾਂ, ਹੁਣ ਕੱਲ੍ਹ ਇੱਕ ਟ੍ਰਿਬਿਊਨ 'ਚ ਅੱਜ ਖਬਰ ਛਪੀ ਸੀ ਕਿ ਜਿਹੜਾ ਅਬੋਹਰ ਦਾ ਪੱਟੀ ਸਦੀਕ ਪਿੰਡ ਹੈ, ਉਸ ਦੇ ਵਿੱਚ ਨਰਮੇ ਦੀ ਫਸਲ 'ਚ ਕੋਈ ਪ੍ਰੋਬਲਮ ਆਈ ਹੈ। ਮੈਂ ਔਰ ਜਿਹੜੇ ਮੇਰੇ ਸਹਿਯੋਗੀ ਹੈ, ਉਹਨਾਂ ਵੱਲੋਂ ਖੇਤ ਦੌਰਾ ਕੀਤਾ ਗਿਆ, ਕਿਸਾਨ ਨੂੰ ਅਸੀਂ ਮਿਲੇ। ਤਾਂ ਉਸ ਟਾਈਮ ਜੋ ਕਿਸਾਨ ਸੀ ਉਹ ਆਪ ਦਿੱਲੀ ਗਏ ਹੋਏ ਸੀ, ਪਰ ਉਹਨਾਂ ਦੇ ਪਿਤਾ ਜੀ ਸੀਗੇ। ਅਸੀਂ ਖੇਤ ਦਾ ਦੌਰਾ ਕੀਤਾ ਔਰ ਨਰਮਾ ਚੈੱਕ ਕੀਤਾ। ਉਹਨਾਂ ਖੇਤ ਦੇ ਵਿੱਚ ਕਿਸੇ ਵੀ ਥਾਂ ਸਾਨੂੰ ਕੋਈ ਗੁਲਾਬੀ ਸੁੰਡੀ ਜਾਂ ਮੱਛਰ ਦਾ ਅਟੈਕ ਨਹੀਂ ਮਿਲਿਆ।
ਕਿਸਾਨ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਅਜੇ ਤੱਕ ਕੋਈ ਉਸ ਦੇ ਨਾ ਖਾਦ ਪਾਈ ਹੈ, ਨਾ ਕੋਈ ਸਪਰੇਅ ਕੀਤੀ ਹੈ, ਪਰ ਜੋ ਨਰਮੇ ਸਥਿਤੀ ਸੀਗੀ ਉਹ ਬਿਲਕੁਲ ਸਹੀ ਸੀ ਔਰ ਨਰਮਾ ਦੀ ਜੋ ਰੰਗਤ ਹੈ ਉਹ ਬਿਲਕੁਲ ਸਹੀ ਸੀ। ਤਾਂ ਮੈਂ ਸਮਝਦਾ ਕਿ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਜੋ ਸਾਡੇ ਖੇਤਾਂ ਵਿੱਚ ਨਰਮੇ ਨੂੰ ਪਰੇਸ਼ਾਨ ਕੋਈ ਨਹੀਂ ਹੈ ਪ੍ਰੋਬਲਮ।
ਟੋਟਲ ਏਰੀਆ ਜਿਹੜਾ ਹੈਗਾ ਪਿਛਲੇ ਸਾਲ ਦੇ ਮੁਕਾਬਲੇ ਕਿੰਨਾ ਜਿਹੜਾ ਘਟ ਗਿਆ ਅਬੋਹਰ ਦਾ?
ਨਰਮ ਇਸ ਵਾਰੀ ਕਰੀਬ ਕਰੀਬ ਪੰਜਾਹ ਪਰਸੈਂਟ ਦੇ ਕਰੀਬ ਨਰਮਾ ਜੋ ਘਟਿਆ ਸੀ। ਤਾਂ ਇਸ ਦਾ ਮੇਰਾ ਜਿਹੜਾ ਮੇਨ ਇਸ ਦੇ ਵਿੱਚ ਮੂੰਗੀ, ਗੁਆਰਾ ਅਤੇ ਮੇਜਰ ਜੇ ਕਿਸਾਨ ਜਿਹੜਾ ਝੋਨਾ ਲਾ ਸਕਦੇ ਉਹਨਾਂ ਨੂੰ ਝੋਨਾ ਲਗਾਇਆ ਜਾ ਰਿਹਾ ਹੈ। ਤਾਂ ਪੰਜਾਹ ਪਰਸੈਂਟ ਦੇ ਕਰੀਬ ਕਰੀਬ ਸਾਡੇ ਜਿਹੜਾ ਪਿਛਲੇ ਸਾਲ ਤੋਂ ਘੱਟ ਹੈ ਫਸਲ 'ਚ।
ਘੱਟ। ਕੀ ਲੱਗਦਾ ਕਿ ਇਹ ਡਰਿਆ ਕਿਉਂ ਕਿਸਾਨ ਜਿਹੜਾ ਹੈਗਾ ਨਰਮਾ ਜਿਹੜਾ ਵਾਹ ਰਿਹਾ ਹੈਗਾ ਨਰਮਾ, ਕੀ ਕਾਰਨ ਕੀ ਹੈ, ਕੀ ਮੰਨਦੇ ਆ?
ਮੈਂ ਲੋਕਾਂ ਨੂੰ ਇਹ ਹੈ ਕਿ ਇੱਕ ਤਾਂ ਉਹਨਾਂ ਜਿਹੜਾ ਮਤਲਬ ਬਾਅਦ 'ਚ ਲੇਬਰ ਚੁਗਾਈ ਕਰਨ ਲੇਬਰ ਨਹੀਂ ਮਿਲਦੀ, ਇੱਕ ਕਈ ਵਾਰੀ ਕੀ ਹੈ ਜੋ ਕੋਈ ਮੌਸਮ ਦੀ ਇਸ ਤਰ੍ਹਾਂ ਮਾਰ ਪੈ ਜਾਂਦੀ ਹੈ ਔਰ ਕੁਛ ਪਿਛਲੇ ਸਾਲ 'ਚ ਗੁਲਾਬੀ ਸੁੰਡੀ ਦੀ ਕੁਛ ਅਟੈਕ ਹੋਣ ਕਰਕੇ ਔਰ ਲੋਕਾਂ ਦੇ ਵਿੱਚ ਇਸ ਪ੍ਰਤੀ ਉਤਸ਼ਾਹ ਘਟਿਆ ਸੀ। ਪਰ ਜੋ ਸਰਕਾਰ ਵੱਲੋਂ ਪ੍ਰੋਤਸਾਹਨ ਦੇਣ ਕਰਕੇ ਹੁਣ ਮੈਂ ਸਮਝਦਾ ਕਿ ਵੀ ਇਸ ਸਾਲ ਇਸ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਊਗੀ ਸੀ।
ਟੋਟਲ ਏਰੀਆ ਕਿੰਨਾ ਹੈਗਾ ਹੁਣ ਜਿਹੜਾ ਜਿੱਥੇ ਨਰਮੇ ਦੀ ਬਿਜਾਈ ਹੋਈ ਹੈ?
ਇਸ ਟਾਈਮ ਅਬੋਹਰ ਬਲਾਕ ਦੇ ਵਿੱਚ ਅਠਾਈ ਹਜ਼ਾਰ ਜਿਹੜਾ ਹੈਕਟੇਅਰ ਹੈ ਉਹ ਆਪਣੇ ਨਰਮੇ ਦੀ ਕਾਸ਼ਤ ਕੀਤੀ ਗਈ। ਅਬੋਹਰ ਬਲਾਕ ਦੇ ਵਿੱਚ ਅਠਾਈ ਹਜ਼ਾਰ ਹੈਕਟੇਅਰ ਕਾਸ਼ਤ ਕੀਤੀ ਗਈ ਹੈ ਨਰਮੇ ਦੀ।
ਤੇ ਇਸ ਪੂਰੇ ਰਕਬੇ ਦੇ ਵਿੱਚ ਕਿਤੇ ਕੋਈ ਗੁਲਾਬੀ ਸੁੰਡੀ ਦਾ ਕੋਈ ਤੁਹਾਨੂੰ ਲੱਗਿਆ ਹੋਵੇ ਕਿ ਅਟੈਕ ਹੈ?
ਨਹੀਂ, ਸਰਵੇਲੈਂਸ ਮੁਤਾਬਕ ਫਿਲਹਾਲ ਤਾਂ ਕੋਈ ਨਹੀਂ ਹੈ ਜੀ। ਬਾਕੀ ਜਿਸ ਤਰ੍ਹਾਂ ਮੌਸਮ ਹੈ ਇਸ ਦੇ ਵਿੱਚ ਹੋ ਸਕਦਾ ਆ ਜਾਏ ਜੀ, ਲੇਕਿਨ ਸਾਡੇ ਜੋ ਆਪਣੇ ਫੀਲਡ ਲੈਵਲ ਜਿੰਨੇ ਵਰਕਰ ਹੈ, ਜੋ ਸਾਡੇ ਅਧਿਕਾਰੀ ਕਰਮਚਾਰੀ ਹੈ, ਉਹ ਲਗਾਤਾਰ ਕੈਂਪ ਰਾਹੀਂ ਗੁਰਦੁਆਰਾ ਸਾਹਿਬ 'ਚ ਮੁਨਾਦੀ ਕਰਾ ਕੇ ਕਿਸਾਨਾਂ ਨੂੰ ਇਹ ਮਤਲਬ ਜਾਣਕਾਰੀ ਦੇ ਰਹੇ ਨੇ ਕਿ ਵੀ ਅਗਰ ਗੁਲਾਬੀ ਸੁੰਡੀ ਆਉਂਦੀ ਹੈ ਤਾਂ ਜੋ ਯੂਨੀਵਰਸਿਟੀ ਦੀ ਜਿਹੜੀ ਸਿਫਾਰਸ਼ ਹੈ ਉਹ ਸਪਰੇਅ ਕਰ ਲੈਣ ਤਾਂ ਜੋ ਇਸ ਤੋਂ ਅਸੀਂ ਬਚਾਇਆ ਜਾ ਸਕਦਾ ਸੀ।